ਪੰਜਾਬ ਦੇ ਸਾਦਿਕ ਦੇ S B I ਦਾ ਘਪਲਾ ਪੁੱਜਾ ਕਰੋੜਾਂ 'ਚ, ਬੈਂਕ ਮੁਲਾਜ਼ਮ ਫਰਾਰ, ਖਾਤਾ ਧਾਰਕਾਂ ਦੇ ਉੱਡੇ ਹੋਸ਼। ਬੈਂਕ ਵਿੱਚ ਲੱਗੀ ਖਾਤਾ ਧਾਰਕਾਂ ਦੀ ਭੀੜ, ਲੁੱਕ ਆਊਟ ਨੋਟਿਸ ਜਾਰੀ ਕਰਨ ਦੀ ਮੰਗ। ਸਾਦਿਕ ਦੇ State Bank of India S B I ਦੇ ਇੱਕ ਮੁਲਾਜ਼ਮ ਵੱਲੋਂ ਕੀਤਾ ਗਿਆ ਘਪਲਾ ਕਈ ਕਰੋੜਾਂ 'ਚ ਪੁੱਜ ਗਿਆ ਹੈ। ਬੀਤੇ ਕੱਲ ਜਰਨੈਲ ਸਿੰਘ ਦੀਪ ਸਿੰਘ ਵਾਲਾ, ਜਸਵਿੰਦਰ ਸਿੰਘ ਪਿੰਡ ਕੌਣੀ, ਬੂਟਾ ਸਿੰਘ ਕੌਣੀ, ਅਮਰੀਕ ਸਿੰਘ ਢਿਲਵਾਂ ਖੁਰਦ, ਖੇਤਾ ਸਿੰਘ ਸੰਧੂ ਵੀਰੇਵਾਲਾ ਨੇ ਉਹਨਾਂ ਦੇ ਖਾਤਿਆਂ 'ਚ ਛੇੜਛਾੜ ਕਰਕੇ ਲੱਖਾਂ ਰੁਪਏ ਦਾ ਘਪਲਾ ਹੋਣ ਦੇ ਦੋਸ਼ ਲਗਾਏ ਸਨ। ਜਿਵੇਂ ਹੀ ਲੋਕਾਂ ਨੂੰ ਮਿਲੀ ਖਬਰ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਅੱਜ ਮੰਗਲਵਾਰ ਨੂੰ ਬੈਂਕ ਦੇ ਖਾਤਾਧਾਰਕ ਸਵੇਰੇ ਹੀ ਪੁੱਜਣੇ ਸ਼ੁਰੂ ਹੋ ਗਏ। ਹਰ ਕੋਈ ਆਪਣੇ ਬੱਚਤ ਖਾਤੇ, ਲਿਮਟ, ਲਾਕਰ 'ਚ ਪਿਆ ਸੋਨਾ ਤੇ ਨਕਦੀ, ਮਿਊਚੁਅਲ ਫੰਡਾਂ ਦੇ ਖਾਤੇ ਦੀ ਜਾਂਚ ਕਰਾਉਣ ਲਈ ਕਾਹਲਾ ਸੀ। ਕਈ ਗਾਹਕ ਅਜਿਹੇ ਵੀ ਦੇਖੇ ਗਏ ਜਿਨ੍ਹਾਂ ਦੀ ਰਕਮ ਤਾਂ ਗਾਇਬ ਹੋਈ, ਪਰ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ। ਕਈ ਬਜ਼ੁਰਗਾਂ ਦੇ ਖਾਤੇ 'ਚੋਂ ਰਕਮ ਨਿਕਲਣ ਦਾ ਪਤਾ ਲੱਗਣ ਤੋਂ ਬਾਅਦ ਉਹ ਬੈਂਕ 'ਚ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਮੁੱਢਲੀ ਸਹਾਇਤੀ ਲਈ ਲੋਕਾਂ ਵੱਲੋਂ ਹਸਪਤਾਲ ਪਹੁੰਚਾਇਆ ਗਿਆ। ਗੁਰਵਿੰਦਰ ਸਿੰਘ ਦਾ ਵੀਹ ਲੱਖ, ਅਜੀਤ ਸਿੰਘ ਦਾ ਅਠਾਰਾਂ ਲੱਖ, ਰਮਨਦੀਪ ਦਾ ਪਚਵੰਜਾ ਲੱਖ ਰੁਪਏ, ਚੱਕ ਸਾਹੂ ਦੀ ਔਰਤ ਦਾ ਪੱਚੀ ਲੱਖ ਰੁਪਏ, ਸੁਖਦੀਪ ਸਿੰਘ ਕੌਣੀ ਦਸ ਲੱਖ ਰੁਪਏ ਸਮੇਤ ਅਨੇਕਾਂ ਖਾਤਾ ਧਾਰਕਾਂ ਦੀਆਂ ਲਿਮਟਾਂ, ਐਫ ਡੀ ਆਰ ਚੋਂ ਲੱਖਾਂ ਰੁਪਏ ਦਾ ਫਰਾਡ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਬੈਂਕ ਅਧਿਕਾਰੀਆਂ ਨੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ ਸੀ ਕਿ ਕੁਝ ਗਾਹਕਾਂ ਵੱਲੋਂ ਉਹਨਾਂ ਦੇ ਖਾਤਿਆਂ ਨਾਲ ਛੇੜਛਾੜ ਹੋ ਰਹੀ ਹੈ। ਪੜਤਾਲ ਕਰਨ ਤੇ ਸਾਰੇ ਵਿਅਕਤੀ ਅਮਿਤ ਢੀਂਗੜਾ ਵੱਲੋਂ ਫਰਾਡ ਕੀਤੇ ਜਾਣ ਬਾਰੇ ਕਹਿ ਰਹੇ ਹਨ। ਬੀਤੀ ਰਾਤ ਸ਼ਸ਼ਾਂਕ ਸੇਖਰ ਅਰੋੜਾ ਪੁੱਤਰ ਅਸ਼ਵਨੀ ਅਰੋੜਾ ਵਾਸੀ ਸ਼੍ਰੀ ਮੁਕਤਸਰ ਸਾਹਿਬ ਦੇ ਬਿਆਨਾਂ ਤੇ ਅਮਿਤ ਢੀਂਗਰਾ ਵਾਸੀ ਫਰੀਦਕੋਟ ਖਿਲਾਫ ਧਾਰਾ ਤਿੰਨ ਸੌ ਅਠਾਰਾਂ, ਚਾਰ ਤਿੰਨ ਸੌ ਸੋਲਾਂ, ਦੋ ਤਿੰਨ ਸੌ ਚੁਤਾਲੀ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਬੈਂਕ ਮੁਲਾਜ਼ਮ ਫਰਾਰ ਹੈ। ਇਸ ਤੋਂ ਇਲਾਵਾ ਬੈਂਕ ਨੇ ਉਕਤ ਮੁਲਾਜ਼ਮ ਬਾਰੇ ਲੁੱਕ ਆਊਟ ਜਾਰੀ ਕਰਨ ਬਾਰੇ ਵੀ ਪੁਲਿਸ ਨੂੰ ਲਿਖਿਆ ਸੀ। ਖਬਰ ਲਿਖੇ ਜਾਣ ਤੱਕ ਗਾਹਕਾਂ ਦੀ ਭੀੜ ਲੱਗੀ ਹੋਈ ਹੈ ਤੇ ਹਰ ਕੋਈ ਆਪਣੀ ਰਕਮ ਨੂੰ ਲੈ ਕੇ ਚਿੰਤਤ ਹੈ।